ਅਸਲਾਮ ਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਪੰਜਾਬ ਦੇ ਵਿੱਚ ਹਕੂਮਤ ਵੱਲੋਂ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਕਿਉਂਕਿ ਰਾਵੀ ਦੇ ਵਿੱਚ ਪਾਣੀ ਜੜਾਵ ਹੈ ਉਹ ਬਹੁਤ ਜ਼ਿਆਦਾ ਹੈ ਔਰ ਜਿਹੜੇ ਉਹਦੇ ਲੱਗੇ ਦਰਵਾਜ਼ੇ ਆ ਉਹ مزید ਟੁੱਟ ਗਏ ਹੈਗੇ ਨਾ ਸਿਰਫ ਉਹ ਦਰਵਾਜ਼ੇ ਟੁੱਟੇ ਆ ਬਲਕਿ ਉਹ ਦਰਵਾਜ਼ੇ ਬੰਦ ਕਰਨੇ ਵਾਲੇ ਵੀ ਨਾਲ ਜਿਹੜੇ ਆ ਉਹ ਪਾਣੀ ਦੇ ਵਿੱਚ ਬਹਿ ਗਏ ਆ ਔਰ ਇਹ ਜਿਹੜਾ ਏਡੇ ਵੱਡੇ ਪੈਮਾਨੇ ਤੇ ਸਲਾਬ ਆਇਆ ਹੈਗਾ ਵੈ ਉਸ ਦੀ وجہ ਕੀ ਹੈ ਯਾ ਕੀ ਕਾਰਨ ਹੈਗਾ ਵੈ ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚਲ ਕੇ ਵੀਡੀਓ ਵੇਖਨੇ ਫਿਰ ਕਰਨੀਆਂ ਉਸ ਤੇ ਵਿਚਾਰ ਪੰਜਾਬ ਦੀ ਸਭ ਤੋਂ ਵੱਡੀ ਖਬਰ ਜਿਵੇਂ ਕਿ ਰਾਵੀ ਦੇ ਬਹੁਤ ਸਾਰੇ ਗੇਟ ਟੁੱਟ ਗਏ ਨੇ ਔਰ ਪੂਰੇ ਪੰਜਾਬ ਦੇ ਅੰਦਰ ਰੈਡ ਅਲਰਟ ਜਾਰੀ ਕਰ ਦਿੱਤਾ ਗਿਆ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਐਸੀ ਆਫਤ ਦੀ ਵੀਡੀਓ ਮੈਂ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ ਕਿਉਂਕਿ ਪੰਜਾਬ ਨੂੰ ਖਾਲੀ ਕਰਨ ਦੇ ਅਲਰਟ ਵੀ ਜਾਰੀ ਹੋ ਸਕਦੇ ਨੇ ਪੰਜਾਬ ਭਰ ਦੇ ਵਿੱਚ ਐਸਾ ਕੋਈ ਵੀ ਇਲਾਕਾ ਨਹੀਂ ਹੈ ਜਿੱਥੇ ਭਾਰੀ ਬਾਰਿਸ਼ ਔਰ ਬਾੜ ਦਾ ਆਗੀ ਹੋਵੇ ਔਰ ਹੁਣ ਜਿਹੜੀ ਵੀਡੀਓ ਤੁਹਾਡੇ ਮੈਂ ਸਾਹਮਣੇ ਦਿਖਾਉਣ ਜਾ ਰਿਹਾ ਰਾਵੀ ਨੇ ਦਰਸਾਲ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਆਪਣਾ ਪਾਣੀ ਫੈਲਾ ਦਿੱਤਾ ਉਸ ਪਾਣੀ ਦੇ ਨਾਲ ਇੱਕ ਐਸੀ ਬਾੜ ਆ ਗਈ ਹੈ ਕਿ ਲੋਕਾਂ ਦੀ ਮਤ ਹੋਣ ਲੱਗ ਗਈ ਹੈ ਜਿਹੜੇ ਲੋਕ ਗੇਟ ਖੋਲ ਰਹੀ ਸੀ ਉਹ ਵੀ ਵਿੱਚ ਹੀ ਰੁੜ ਗਏ ਨੇ ਅੱਜ ਤੁਹਾਡੇ ਸਾਹਮਣੇ ਮੈਂ ਇਸ ਵੀਡੀਓ ਨੂੰ ਦਿਖਾਉਣ ਜਾ ਰਹੇ ਹਾਂ ਔਰ ਉਸ ਤੋਂ ਬਾਅਦ ਮੌਸਮ ਵਿਭਾਗ ਨੇ ਜਿਹੜੇ ਰੈਡ ਅਲਰਟ ਜਾਰੀ ਕੀਤੇ ਨੇ ਉਹਦੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਪੂਰੇ ਪੰਜਾਬ ਭਰ ਦੇ ਅੰਦਰ ਇੱਕ ਐਸਾ ਅਲਰਟ ਕਰ ਦਿੱਤਾ ਗਿਆ ਕਿ ਪੰਜਾਬ ਦਾ ਖਾਲੀ ਹੋਣਾ ਤੈਅ ਹੈ ਕਿਉਂਕਿ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਐਸੀਆਂ ਖਬਰਾਂ ਆ ਰਹੀਆਂ ਨੇ ਕਿ ਭਾਈ ਪੰਜਾਬ ਦੇ ਲੋਕਾਂ ਦੀ ਮੌਤ ਹੋ ਰਹੀ ਹੈ ਆਰਮੀ ਉਤਰਿਆਈ ਹੈ ਆਰਮੀ ਬਚਾਉਣ ਤੇ ਹੋ ਗਈ ਹੈ ਰੈਸਕਿਊ ਕਰਨ ਲੱਗੀ ਹੈ ਪਰ ਪੰਜਾਬ ਦੇ ਲੋਕਾਂ ਦਾ ਜੋ ਹਾਲ ਅੱਜ ਤੁਸੀਂ ਦੇਖਣ ਜਾ ਰਹੇ ਹੋ 1988 ਦੇ ਵਿੱਚ ਇੱਕ ਮਹਾ ਫਲੱਡ ਆਇਆ ਸੀ ਉਹ ਫਲੱਡ ਤੋਂ ਵੀ ਵੱਡਾ ਫਲੱਡ ਅੱਜ ਤੁਹਾਡੇ ਸਾਹਮਣੇ ਵੀਡੀਓ ਦੇ ਜ਼ਰੀਏ ਦਿਖਾਉਣ ਜਾ ਰਿਹਾ ਮੈਂ ਕਿਉਂਕਿ ਇਸ ਫਲੱਡ ਨੇ ਦੁਨੀਆ ਦੇ ਵਿੱਚ ਕਿਆਮਤ ਬਚਾ ਦਿੱਤੀ ਹੈ ਪੰਜਾਬ ਨੂੰ ਤਾਂ ਜਿਵੇਂ ਐ ਕਹ ਲਓ ਕਿ ਜਿਵੇਂ ਨਿਸ਼ਾਨੇ ਤੇ ਲੈ ਲਿਆ ਪੂਰਾ ਪੰਜਾਬ ਇਸ ਵਖਤ ਕੁਦਰਤ ਦੀ ਚਪੇੜ ਦੇ ਵਿੱਚ ਪਰ ਇਹਦੇ ਪਿੱਛੇ ਦੀ ਕਹਾਣੀ ਕੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਨਦੀਆਂ ਨਾਲੇ ਬਾੜਸ ਦਾ ਪਾਣੀ ਔਰ ਜਾਂ ਸਾਡੇ ਰਾਵੀ ਦੇ ਗੇਟ ਕਿਉਂ ਟੁੱਟ ਰਹੇ ਨੇ ਇਹਦੇ ਪਿੱਛੇ ਦਾ ਇੱਕ ਮਾਮਲਾ ਜੁੜਿਆ ਹੋਇਆ ਜਿਹੜਾ ਕਿ ਜਾਨਵਰਾਂ ਦੇ ਨਾਲ ਜੁੜਿਆ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਬਾਅਦ ਦੇ ਵਿੱਚ ਪਹਿਲਾਂ ਦੋ ਖਬਰਾਂ ਤੁਹਾਨੂੰ ਐਸੀਆਂ ਦਿਖਾਵਾਂਗੇ ਜਿਨ੍ਹਾਂ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਅੱਜ ਸਭ ਤੋਂ ਵੱਡੀ ਖਬਰਾਂ ਰਾਵੀ ਗੇਟ ਜਿਹੜੇ ਟੁੱਟੇ ਨੇ ਔਰ ਉਸ ਤੋਂ ਬਾਅਦ ਰੈਡ ਅਲਰਟ ਸਰਕਾਰ ਬਣੀਓ ਔਰ ਦੂਜੇ ਪਾਸੇ ਮੌਸਮ ਵਿਭਾਗ ਬਣੀਓ ਕਿਵੇਂ ਜਾਰੀ ਹੋ ਗਏ ਨੇ ਸੁਣੋ ਜਰਾ ਧਿਆਨ ਦੇ ਨਾਲ ਕਿ ਆਖਰ ਪੂਰਾ ਪੰਜਾਬ ਖਾਲੀ ਕਰਨ ਦੀ ਆਫਤ ਕਿਵੇਂ ਆ ਗਈ ਹੈ ਕਿਉਂਕਿ ਬਹੁਤੇ ਇਲਾਕੇ ਪੰਜਾਬ ਦੇ ਸਾਡੇ ਡੋਬੀ ਚੁੱਕੇ ਨੇ ਔਰ ਹੁਣ ਪੂਰਾ ਪੰਜਾਬ ਇਸ ਪਾਣੀ ਦੇ ਚਪੇੜ ਵਿੱਚ ਕਿਵੇਂ ਆਊਗਾ ਆ ਦੇਖੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਮੌਸਮ ਵਿਭਾਗ ਨੇ ਹਾਈ ਅਲਰਟ ਜਾਰੀ ਕੀਤੇ ਨੇ ਔਰ ਪੰਜਾਬ ਦੇ ਵਿੱਚ ਖਾਲੀ ਹੋ ਸਕਦਾ ਪਾਣੀ ਤੇ ਕਦੇ ਕਾਬੂ ਨਹੀਂ ਪਾਇਆ ਜਾ ਸਕਦਾ ਦੇਖੋ ਤੁਸੀਂ ਇਸ ਵੇਲੇ ਅਸੀਂ ਮਾਧੋਪੁਰ ਹੈਡ ਦੇ ਕੋਲ ਖੜੇ ਆ ਜਿੱਥੇ ਕੁਝ ਸਮਾਂ ਪਹਿਲਾਂ ਰਾਵੀ ਦਰਿਆ ਨੂੰ ਰੋਕਣ ਦੇ ਲਈ ਰਾਵੀ ਦਰਿਆ ਦੇ ਪਾਣੀ ਦੇ ਵਹਾਅ ਨੂੰ ਰੋਕਣ ਦੇ ਲਈ ਤੇ ਮਾਧੋਪੁਰ ਹੈਡ ਤੇ ਹਾਰਾ ਗੇਟ ਬਣਾਏ ਹੋਏ ਸੀਗੇ ਲਗਾਤਾਰ ਰਾਵੀ ਦਰਿਆ ਦਾ ਪਾਣੀ ਦਾ ਬਹਾਵ ਪਿੱਛੋਂ ਵਧਦਾ ਜਾ ਰਿਹਾ ਜਿਸ ਕਾਰਨ ਅੱਜ ਕੁਝ ਸਮਾਂ ਪਹਿਲਾਂ ਹੀ ਚਾਰ ਗੇਟ ਪੂਰੀ ਤਰ੍ਹਾਂ ਰੁੜ ਗਏ ਨੇ ਜਿਹੜੇ ਗੇਟ ਪਾਣੀ ਨੂੰ ਕੰਟਰੋਲ ਕਰਦੇ ਨੇ ਜਿਹੜੇ ਗੇਟ ਦਰਿਆ ਦੇ ਪਾਣੀ ਨੂੰ ਕੰਟਰੋਲ ਕਰਦੇ ਨੇ ਔਰ ਜਦੋਂ ਦਰਿਆ ਦੇ ਜਦੋਂ ਦਰਿਆ ਦਾ ਪੱਧਰ ਵੱਧ ਜਵੇ ਤਾਂ ਇਹ ਜਿਹੜੇ ਫਲੱਡ ਗੇਟ ਨੇ ਸਿਰਫ ਇੱਕ ਦੋ ਫੋਟੇ ਖੋਲੇ ਜਾਂਦੇ ਨੇ ਔਰ ਇੰਨਾ ਇੰਨਾ ਸਥਿਤੀ ਜਿਹੜੀ ਇੰਨੀ ਬੇਕਾਬੂ ਹੋ ਜਾਂਦੀ ਹੈ ਪਰ ਮੋਂ ਜਿਹੜੀ ਤਸਵੀਰਾਂ ਆਪਾਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਆ ਉਹ ਤੁਸੀਂ ਦੇਖੋ ਮਾਧੋਪੁਰ ਹੈੱਡ ਦੇ 18 ਗੇਟਾਂ ਦੇ ਵਿੱਚੋਂ ਚਾਰ ਗੇਟ ਖੋਲਦੇ ਖੋਲਦੇ ਪੂਰੀ ਤਰ੍ਹਾਂ ਟੁੱਟ ਹੀ ਗਏ ਨੇ ਉਹ ਪੁਲ ਜਿਹੜਾ ਪੂਰੀ ਤਰ੍ਹਾਂ ਟੁੱਟ ਗਿਆ ਤਾਂ ਹੁਣ ਮਾੜਾ ਰੂਪ ਇਸ ਵੇਲੇ ਰਾਵੀ ਦਰਿਆ ਦਾ ਦੇਖਣ ਨੂੰ ਮਿਲ ਰਿਹਾ ਜਿਹਦੇ ਕਾਰਨ ਫਲੜੇ ਇਲਾਕੇ ਯਾਨੀ ਕਿ ਗੁਰਦਾਸਪੁਰ ਦਿਨਾਨਗਰ ਅੰਮ੍ਰਿਤਸਰ ਤੱਕ ਇਸ ਪਾਣੀ ਨੇ ਹੋਰ ਜ਼ਿਆਦਾ ਨੁਕਸਾਨ ਕਰਨਾ ਹੈ ਤਾਂ ਸੁਣ ਲਿਆ ਪੰਜਾਬ ਵਾਲੇ ਰਾਵੀ ਦਰਿਆ ਨੇ ਐ ਕਿਹੋ ਜਿਹਾ ਰੂਪ ਲੈ ਲਿਆ ਕਿ ਪੂਰੇ ਪੰਜਾਬ ਦੇ ਅੰਦਰ ਤਬਾਹੀ ਮਚਾ ਦਿੱਤੀ ਹੈ ਹੁਣ ਅਗਲੀ ਜਿਹੜੀ ਖਬਰ ਰਾਡਾ ਲਟ ਕਿਉਂ ਜਾਰੀ ਕੀਤਾ ਗਿਆ ਕਿਉਂਕਿ ਪੂਰੇ ਪੰਜਾਬ ਦੇ ਅੰਦਰ ਆਲਰੇਡੀ بارش ਪੈ ਰਹੀ ਹੈ ਔਰ ਜਿਹੜੇ ਨਦੀਆਂ ਨਾਲੇ ਨੇ ਜਾਂ ਵੱਡੇ ਦਰਿਆ ਨੇ ਉਹ ਫਾਂ ਦੇ ਉੱਤੇ ਨੇ ਧੱਗਰ ਦਰਿਆ ਵੀ ਆਪਣਾ ਵਿਕਰਾਮ ਰੂਪ ਲੋਕਾਂ ਨੂੰ ਦਿਖਾ ਰਿਹਾ ਤੇ ਲੋਕ ਉਸ ਦੇ ਪਹਿਲਾਂ ਵਾਲੇ ਰੂਪ ਨੂੰ ਵੇਖ ਕੇ ਡਰ ਵੀ ਰਹੇ ਨੇ ਕਿਉਂਕਿ ਪਹਿਲਾਂ ਵੀ ਕਿੱਗਰ ਦਰਿਆ ਨੇ ਆਪਣੀ ਕੈਸੀ ਤਬਾਹੀ ਮਚਾਈ ਸ਼ਹਿਰ ਸਰਦੂਨਗੜ ਦੇ ਵਿੱਚ ਬਹੁਤ ਸਾਰੇ ਹੋਰ ਇਲਾਕੇ ਦਬਾ ਕਰ ਦਿੱਤੇ ਗਏ ਸੀ ਔਰ ਹੁਣ ਜਿਹੜੀ ਇਹ ਰਿਪੋਰਟ ਹੈ ਇਹਨੂੰ ਸੁਣਨ ਤੋਂ ਬਾਅਦ ਤੁਹਾਨੂੰ ਉਹ ਖਬਰ ਵੀ ਦਿਖਾਵਾਂਗੇ ਕਿ ਜਿਹੜੀ ਜਾਨਵਰਾਂ ਦੇ ਨਾਲ ਜੁੜਦੀ ਹੈ ਤੇ ਆਫਤ ਆਉਣ ਦਾ ਉੱਥੇ ਮਾਮਲਾ ਸ਼ੁਰੂ ਹੋਇਆ ਸੀ ਸੁਣੋ ਉਸ ਵਿਪਾਕ ਦੇ ਵੱਲੋਂ ਕੀ ਕੀਤੀ ਗਈ ਕੋਸ਼ਿਆਰ ਪੁਰਤੀਗਾਲ ਕਰੀਏ ਅੰਮ੍ਰਿਤਸਰ ਦੀ ਗੱਲ ਕਰੀਏ ਫ਼ਿਲਦਾਨਪੁਰ ਲੋਤੀ ਵਾਲੇ ਇਲਾਕੇ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਮਾਰੇ ਨਾਲ ਇਲਾਕਿਆਂ ਦੇ ਵਿੱਚ ਪੈ ਰਹੀ ਹੈ ਫਿਰ ਉਸ ਤੋਂ ਹੋਰ فاصل کا ਅੰਮ੍ਰਿਤਸਰ ਜ਼ਿਲ੍ਹੇ ਦੇ तमाम ਪਿੰਡਾਂ 'ਤੇ ਹਰਦੀ ਮਾਰ ਚੱਲ ਰਹੇ ਨੇ ਫਸਲਾਂ ਦੇ ਫਸਲਾਂ ਤਬਾਹ ਹੋ ਚੁਕੀਆਂ ਨੇ ਡੰਗਰ ਪਸ਼ੂ ਮਰ ਚੁੱਕੇ ਨੇ ਲੋਕਾਂ ਨੂੰ ਸੁਰੱਖਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ ਨਦੀ ਨਾਲੇ ਦਰਿਆ ਸਭ ਉਫਾਨ ਤੇ ਕਾਉਂਟੈਂਟ ਕੋ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ ਬਿਆਸ ਦਰਿਆ ਉਛਾਲੇ ਮਾਰ ਰਿਹਾ ਹੈ ਰਾਵੀ ਦਰਿਆ ਉਫਾਨ ਤੇ ਹੈ ਸਤਲੁਜ ਦਰਿਆ ਉਫਾਨ ਤੇ ਹੈ ਕੱਗਰ ਦੇ ਵਿੱਚ ਪਾਣੀ ਦਾ ਲੈਵਲ ਲਗਾਤਾਰ ਵੱਧ ਰਿਹਾ ਹੈ ਸੋ ਸਥਿਤੀ ਬਹੁਤ ਚਿੰਤਾਜਨਕ ਹੈ ਤਾਂ ਸੁਣ ਲਿਆ ਪੰਜਾਬ ਵਾਲਿਓ ਖਬਰ ਬੜੀ ਹੀ ਅਹਿਮ ਖਬਰ ਜਿਹੜੀ ਹੁਣ ਤੁਹਾਡੇ ਸਾਹਮਣੇ ਤਰਨ ਜਾ ਰਿਆ ਮੈਂ ਪੰਜਾਬ ਦੇ ਅੰਦਰ ਆਖਰੇ ਹੜਾਏ ਕਿਉਂ ਨੇ ਇਹ ਰਾਤ ਵੀ ਮੈਂ ਖਬਰ ਦੇ ਵਿੱਚ ਲਗਾਤਾਰ ਇਹ ਗੱਲ ਹਰ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ ਤਾਂ ਕਿ ਸਾਡੇ ਪੰਜਾਬ ਭਰ ਦੇ ਲੋਕਾਂ ਨੂੰ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਤੱਕ ਆਪਣੀ ਵੀਡੀਓ ਨੂੰ ਸੁਣਾਇਆ ਜਾਂਦਾ ਤਾਂ ਉਹਨਾਂ ਲੋਕਾਂ ਨੂੰ ਵੀ ਪਤਾ ਲੱਗੇ ਕਿ ਇਹਦੇ ਵਿੱਚੇ ਦਾ ਮਾਮਲਾ ਕੀ ਸੀਗਾ ਕਿ ਕਿ ਜਿਹੜੇ ਜੰਗਲਾਂ ਨੂੰ ਅੱਗ ਲਾਈ ਜਾਂਦੀ ਆ ਮੋਰਾਂ ਨੂੰ ਮਾਰਿਆ ਗਿਆ ਜਰਣਾ ਨੂੰ ਮਾਰਿਆ ਗਿਆ ਬਹੁਤੇ ਲੱਖਾਂ ਕਰੋੜਾਂ ਉੱਤੇ ਪਸ਼ੂ ਪੰਛੀ ਸੀਗੇ ਉਹਨਾਂ ਨੂੰ ਜ਼ਿੰਦਾ ਜਲਾ ਦਿੱਤਾ ਗਿਆ ਸੀ ਤਾਂ ਹੁਣ ਉਸ ਖਬਰ ਦੇ ਨਾਲ ਇਹ ਖਬਰ ਜੁੜਦੀ ਹੈ ਤਾਂ ਭਾਈ ਜਿਹੜੀ ਕੁਦਰਤ ਹੈ ਉਹ ਆਪਣਾ ਮੌੜਵਾ ਜਵਾਬ ਆਪਣੇ ਰੂਪ ਦੇ ਵਿੱਚ ਦੇ ਰਹੀ ਹੈ ਯਾਨੀ ਇਹਦੇ ਬਹੁਤ ਸਾਰੇ ਲੋਕਾਂ ਨੇ ਉਸ ਗੱਲ ਦਾ ਵਿਰੋਧ ਕੀਤਾ ਕਿ ਭਾਈ ਤੁਸੀਂ ਜਿਉਂਦੇ ਜਾਨਵਰਾਂ ਨੂੰ ਨਾ ਸਾੜੋ ਔਰ ਨਾ ਹੀ ਇਹ ਜੰਗਲ ਨੂੰ ਕਟੋ ਵੱਢੋ ਤਾਂ ਹੁਣ ਫੇਰ ਜਿਹੜੀਆਂ ਸਰਕਾਰਾਂ ਦੇ ਕਹਿਣ ਤੇ ਉਹ ਜੰਗਲ ਦੀ ਕਟਾਈ ਹੋਈ ਜੰਗਲ ਨੂੰ ਅੱਗ ਲਾਈ ਗਈ ਜਾਨਵਰਾਂ ਨੂੰ ਮਾਰਿਆ ਸਾਰਿਆ ਗਿਆ ਤਾਂ ਹੁਣ ਜਿਹੜੀ ਕੁਦਰਤ ਹੈ ਉਹਨੇ ਆਪਣਾ ਬਕਰਾਰਾ ਰੂਪ ਲੈ ਲਿਆ ਤੇ ਨਿਸ਼ਾਨੇ ਤੇ ਕੌਣ ਆ ਗਿਆ ਸਾਡਾ ਹੀ ਪੰਜਾਬ ਤਾਂ ਹੁਣ ਪੰਜਾਬ ਭਰ ਦੇ ਲੋਕਾਂ ਨੂੰ ਇੱਕ ਐਸੀ ਆਫਤ ਹੈ ਇਹਦੇ ਵਿੱਚ ਡਰੌਣ ਵਾਲੀ ਜਾਂ ਹਵਾਵਾਂ ਵਾਲੀ ਗੱਲ ਨਹੀਂ ਹੈ ਕਿਉਂਕਿ ਰੈਡ ਅਲਰਟ ਜਾਰੀ ਹੋ ਚੁੱਕੇ ਨੇ ਪੰਜਾਬ ਕੁਝ ਹੀ ਦਿਨਾਂ ਦੇ ਅੰਦਰ ਅੰਦਰ ਤੁਹਾਡੇ ਸਾਹਮਣੇ ਜਾਂ ਤਾਂ ਖਾਣੀ ਹੋਣਾ ਤੇ ਜਾਂ ਫਿਰ ਡੁੱਬ ਕੇ ਮਰਨਾ ਇਹ ਗੱਲ ਤਾਂ ਪੱਕੀ ਹੈ ਕਿ ਹੁਣ ਪੰਜਾਬ ਦੇ ਅੰਦਰ ਪੰਜਾਬ ਦੀ ਸਰਕਾਰ ਆਪਣੇ ਪੱਧਰ ਤੇ ਕੰਮ ਕਰ ਰਹੀ ਹੈ ਪਰ ਇਹ ਜਿਹੜੀ ਡੋਰ ਇਹ ਕੁਦਰਤ ਦੇ ਹੱਥ ਦੇ ਵਿੱਚ ਆ ਗਈ ਹੈ ਤਾਂ ਹੁਣ ਸਰਕਾਰਾਂ ਪ੍ਰਸ਼ਾਸਨ ਪੰਜਾਬ ਦੇ ਲੋਕਾਂ ਇਹ ਸਭ ਦੇ ਹੱਥੋਂ ਡੋਰ ਨਿਕਲ ਚੁੱਕੀ ਹੈ ਜਿਹੜੀ ਕਿ ਕੁਦਰਤ ਹੈ ਉਹ ਆਪਣੇ ਕਹਿਰ ਨੂੰ ਹੋਰ ਤੇਜ਼ ਕਰ ਰਹੀ ਹੈ ਪੰਜਾਬ ਦੇ ਲੋਕਾਂ ਦਾ ਜੀਂਗਾ ਹਰਾਮ ਹੋ ਰਿਹਾ ਤਾਂ ਹੁਣ ਇੱਥੇ ਕਰਨਾ ਕੀ ਚਾਹੀਦਾ ਸਾਡੇ ਲੋਕਾਂ ਨੂੰ ਸਿਰਫ ਇੱਕ ਕੰਮ ਕਰਨਾ ਚਾਹੀਦਾ ਜੇਕਰ ਇਹਨਾਂ ਬਾਹਰ ਤੋਂ ਜਾ ਇਨਾਂ ਨਦੀਆਂ ਨਾਲਿਆਂ ਤੋਂ ਇਨਾਂ ਹਾੜਾਂ ਤੋਂ ਜੇਕਰ ਰਾਹਤ ਪਾਉਣੀ ਹੈ ਤਾਂ ਪ੍ਰਮਾਤਮਾ ਦਾ ਨਾਮ ਜਪ ਕਰਨਾ ਚਾਹੀਦਾ ਕਿਉਂਕਿ ਉਸੇ ਪ੍ਰਮਾਤਮਾ ਦਾ ਇਹ ਕਹਿਰ ਜਿਨ੍ਹਾਂ ਜਾਨਵਰਾਂ ਨੂੰ ਮਾਰਿਆ ਉਹਨਾਂ ਲੋਕਾਂ ਨੇ ਉਹਨਾਂ ਨੂੰ ਵੀ ਹੁਣ ਆਪਣੀ ਗਲਤੀ ਸਵੀਕਾਰ ਕਰਨੀ ਚਾਹੀਦੀ ਹੈ ਕਿਉਂਕਿ ਕੁਦਰਤ ਹੈ ਜਿਹੜੀ ਉਹ ਫਿਰ ਆਪਣਾ ਮੋੜਮਾ ਜਿਹੜਾ ਰੂਪ ਦਿਖਾਉਂਦੀ ਹੈ ਉਹ ਤੁਹਾਡੇ ਸਾਹਮਣੇ ਆ ਇਸ ਗੱਲ ਨੂੰ ਚਾਹੇ ਕੋਈ ਇਨਸਾਨ ਐਕਸਪ ਨਾ ਕਰਦਾ ਹੋਵੇ ਪਰ ਦਰਅਸਲ ਦੇ ਵਿੱਚ ਇਹ ਕਹਾਣੀਆਂ ਇਨਾਂ ਗੱਲਾਂ ਦੇ ਨਾਲ ਜੁੜਦੀਆਂ ਜਦੋਂ ਇਨਸਾਨ ਕੁਦਰਤ ਦੇ ਨਾਲ ਖਿਲਵਾੜ ਕਰ ਜਾਂਦਾ ਵੱਡੇ ਪੱਦਰ ਦੇ ਉੱਤੇ ਤਾਂ ਉਹ ਭੁੱਲ ਵੀ ਜਾਂਦਾ ਤੇ ਫੇਰ ਜਿਹੜੀ ਕੁਦਰਤ ਹੈ ਦੁੱਗਣਾ ਤਿੱਗਣਾ ਮੁਆਵਜ਼ਾ ਮੋੜਦੀ ਹੈ ਉਹ ਹੁਣ ਤੁਹਾਡੇ ਸਾਹਮਣੇ ਆ ਤਾਂ ਜਿੰਨਾ ਹੋ ਸਕਦਾ ਪ੍ਰਮਾਤਮਾ ਦਾ ਸ਼ੁਕਰੀਆ ਔਰ ਉਹਦੇ ਸਾਹਮਣੇ ਕੀ ਅਰਦਾਸ ਕਰਨੀ ਹੈ ਜਾਂ ਕੋਈ ਵੀ ਨਦੀਆਂ ਨਾਲੇ ਕੋਈ ਵੀ ਵਹਾਨ ਤੇ ਨਾ ਹੋਣ ਤਾਂ ਕਿ ਸਾਡਾ ਪੰਜਾਬ ਖੁਸ਼ਹਾਲ ਰਹੇ ਪਹਿਲਾਂ ਦੀ ਤਰ੍ਹਾਂ ਆਬਾਦ ਰਹੇ ਤਾਂ ਠੀਕ ਹੈ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਕਾ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ